ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ? ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ video 'ਚ। ਮੈਨੂੰ ਪੂਰੀ ਉਮੀਦ ਹੈ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਵੀਡੀਓ ਨੂੰ ਕਰ ਦਿਓ ਜਲਦੀ ਜਲਦੀ ਲਾਈਕ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ।
आइए देखते हैं, मजा आएगा।
ਕਾਲੋ ਦਿਖੀ ਨਹੀਂ, ਲਾਈਟ ਔਨ ਕਰੋ।
ਪਰ ਇਹ ਕਲਰ ਇਹਨੇ ਪਾਇਆ ਹੋਇਆ ਗਾ ਉੱਥੇ ਜਿੱਥੋਂ।
ਏਦਾਂ ਲੱਗਦਾ ਜਿਵੇਂ ਬੁੱਤ ਦੇ ਕੱਪੜਾ ਪਾਇਆ। ਭਰਾ, ਮੈਨੂੰ ਲੱਗਿਆ ਕਿਤੇ ਚੜੇਲ ਤਿਆਰ ਹੋਈ ਜਾਂਦੀ। ਮੈਂ ਨਹੀਂ ਮੰਨਦਾ, ਪੱਕਾ ਇਹਨੂੰ ਕਾਲਾ ਰੰਗ ਕਰਵਾਇਆ ਏ। ਲਹਿੰਗਾ ਵੀ ਕਈ ਵਾਰ ਧੋਣਾ ਪੈਣਾ, ਕਾਲਾ ਹੋ ਗਿਆ ਹੋਣਾ।
ਸਾਡੇ ਵੀ ਫੋਨ ਮਰਾ ਦੋ ਇੱਧਰ ਤੱਕ ਆਸੇ ਦੇਖੋ।
ਕੰਮ ਕਰ ਯਾਰ।
ਵਿਚਾਰੀ ਉਹੀ ਕੱਚੀ ਜੀ ਕਰਤੀ। ਕਰਾਲੀ ਬੇਇੱਜ਼ਤੀ, ਇਹ ਨਹੀਂ ਹਟਦੀ। ਆਹ ਦੇਖਣ ਨੂੰ ਰਹਿ ਗਿਆ ਸੀ, ਹਾਏ ਇਹਦੇ ਤੋਂ ਵੀ ਕਰਾ ਲਈ। I hope.
ਨਾ ਯਾਰ, ਇਹ ਕਿਆ ਕਰਦੇ ਦੇਖੀ ਇਹਨੂੰ, ਦੇਖੀ ਮਾੜਾ ਕੋਟੇ ਤੇ। ਚਲੋ ਘੁੰਮੋ ਹੁਣ, ਘੁੰਮੋ।
ਸੋਨੂ ਭੈਣ ਜੁੱਤੀ ਤਾਂ ਪਾ ਲਾ, ਫਿਰ ਬੇਇੱਜ਼ਤੀ ਕਰਾ ਲਈ।
ਕਿੰਨੇ ਦਿਨ ਹੋ ਗਏ ਨੂੰ ਕੇਕ ਕੇਕ ਕਰੀ ਜਾਂਦੇ ਨੇ, ਅੱਜ ਮਿਲ ਹੀ ਗਿਆ ਹਨਾ।
ਇਹਨੇ ਤਾਂ ਸੱਚੀ ਨਹੀਂ ਦੇਖਿਆ ਲੱਗਦਾ। ਕੇਕ ਵੀ ਦੰਦਾਂ ਨਾਲ ਮੈਚ ਕਰ ਗਿਆ।
ਡਾਇਲੌਗ ਮਾਰੀ ਸਾਨੂੰ।
ਕੇਕ ਵੀ ਹੱਥਾਂ ਵਿੱਚ ਐਵੇਂ ਲੱਗ ਰਿਹਾ ਜਿਵੇਂ ਪਤਾਸੇ ਨੂੰ ਕੀੜਾ ਲੱਗਿਆ ਹੋਵੇ।
ਅੱਜ ਖਾ ਲਿਆ ਫਿਰ, ਖੁਸ਼ ਆ?
ਇਹਦੇ ਨਾਲੋਂ ਤਾਂ ਕੱਟੀ ਵੀ ਕੱਖ ਵਧੀਆ ਖਾਂਦੀ ਆ। ਉਧਰ ਮੂੰਹ ਨਾ ਕਰ, ਵਿਚਾਰਾ ਡਰ ਜੂਗਾ।
ਹੇ ਸੱਚੇ ਪਾਤਸ਼ਾਹ ਮਾਲਕਾ, ਸਾਡੇ ਕੁੜੀ ਦਾ ਦਾਜ ਆ ਰਿਹਾ।
ਹੇ ਸੱਚੇ ਪਾਤਸ਼ਾਹ, ਇਹਨਾਂ ਦਾ ਫੋਨ ਡਿੱਗ ਜਾਵੇ। ਮੈਂ ਤਿੰਨ ਵਾਰ ਬ੍ਰਾਈਟਨੈਸ ਚੈੱਕ ਕਰੀ, ਫਿਰ ਜਾ ਕੇ ਪਤਾ ਲੱਗਿਆ ਵੀ ਕਸੂਰ ਫੋਨ ਦਾ ਨਹੀਂ।
ਚੱਪਲ ਲੱਗ ਭੱਜ ਕੇ ਭੱਜ ਕੇ ਚੱਪਲ ਲੱਗ ਮੇਰੇ ਵੀ ਚੱਪਲ।
ਖਬਰਦਾਰ ਜੇ ਕਿਸੇ ਨੇ ਪੈਰਾਂ ਨੂੰ ਬੋਲਿਆ ਦੀਦੀ ਦੇ। ਸਵਾਹ ਚ ਖੇਡ ਕੇ ਆਈ ਲੱਗਦਾ।
ਤੇ ਬਾਕੀ ਅੱਜ ਆਪਾਂ ਕਾਫੀ ਆਰਡਰ ਲਾਣੇ ਆ, ਭੇਜਣੇ ਆ ਹਨਾ, ਫਸਟ ਵਾਰੀ ਕੰਮ ਕਰਨਾਗਾ ਤੇ ਅੱਜ ਆਪਾਂ ਜਾ ਰਹੇ ਆ। ਵਾਹਿਗੁਰੂ ਦੀ ਕਿਰਪਾ ਇੱਥੇ ਬਣੀ ਰਵੇ ਹਨਾ।
ਮਗਰ ਇੱਕ ਮੇਰੇ ਵਰਗੇ ਦੀ ਜਰਦੇ ਦੀ ਪੁੜੀ ਡਿੱਗ ਪਈ।
ਬਹੁਤ ਆ ਤੇ ਹਵਾ ਬਹੁਤ ਚੱਲ ਰਹੀ ਬਾਬਾ, ਮੈਂ ਸ਼ੁਕਰ ਸਵੈਟਰ ਪਾ ਚੁੱਕੀ ਹਾਂ, ਨਹੀਂ ਤੂੰ ਸਵੈਟਰ ਨਾ ਪਾਈ ਮੈਂ ਤਾਂ ਕੁਲਫੀ ਬਣ ਜਾਣੀ ਸੀਗੀ।
ਬਾਂਹ ਦੇਖ ਕਿਵੇਂ ਡਾਂਗ ਵਾਂਗ ਸਿੱਧੀ ਕੀਤੀ ਆ।
ਠੀਕ ਆ, ਆ ਜਾ ਫਿਰ। ਲਓ ਜੀ ਆਪਾਂ, ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕਿੱਦਾਂ ਸਾਰੇ? I hope ਸਾਰੇ ਜਣੇ ਵਧੀਆ ਹੋਣਗੇ। ਤੁਹਾਨੂੰ ਪਤਾ ਹੀ ਆਪਾਂ ਨਿਊ ਬੁਟੀਕ ਓਪਨ ਕੀਤਾ ਤੇ ਅੱਜ।
ਦੰਦ ਕਿਉਂ ਚਿੱਟੇ ਆ ਯਾਰ, ਇਹ ਵੀ ਕਾਲੇ ਹੋਣੇ ਚਾਹੀਦੇ ਸੀ। ਕਾਲੋ ਨੂੰ ਲੀਕ ਲੱਗ ਰਹੀ ਆ ਦੰਦਾਂ ਕਰਕੇ।
ਕਿੱਦਾਂ ਸਾਰੇ? ਤੁਹਾਨੂੰ ਕਿਹੜਾ ਸਿੰਗਰ ਪਸੰਦ ਆ? ਮੈਨੂੰ ਤਾਂ
ਲੱਗਦਾ ਇਹਦੇ ਸਿਰ 'ਚ ਜੂਆਂ ਪੈ ਗਈਆਂ ਨੇ। ਕਿੱਥੇ ਸਵੇਰੇ ਮੱਥੇ ਲੱਗ ਗਈ, ਅੱਜ ਸਾਰਾ ਦਿਨ ਕੁੱਤੇ ਖਾਣੀ ਹੀ ਹੋਊ।
ਤੇ ਤੁਹਾਨੂੰ ਕਿਹੜਾ ਸਿੰਗਰ ਪਸੰਦ ਆ?
ਮੈਨੂੰ ਅਮਰਿੰਦਰ ਗਿੱਲ।
ਤੁਹਾਨੂੰ ਤਾਂ
ਮੈਨੂੰ ਯਾਰ
ਮੈਂ ਪਸੰਦ ਆ।
ਹਾਂ, ਮੈਨੂੰ ਸੋਨੂ ਸਿੰਘ।
ਇਹ ਪਹਿਲਾਂ ਠੀਕ ਸੀ, ਹੁਣ ਕਾਫੀ ਚਾਂਬਲ ਗਈ। ਇਹ ਵੀ ਕਹਿੰਦੀ ਆ ਮੇਰੇ ਵਰਗਾ ਕੋਈ ਨਹੀਂ।
ਜਿਹਦਾ ਕੋਈ ਗਾਣਾ ਨਹੀਂ ਆਇਆ ਜੀ।
ਨਹੀਂ ਨਹੀਂ, ਜਿਹੜੀ ਕਹਿੰਦੀ I hope.
I hope ਦਾ ਮੈਂ ਫੈਨ ਆ ਬਹੁਤ।
ਤੂੰ ਕੰਮ ਹੀ ਬੇਇੱਜ਼ਤੀ ਕਰਾਉਣ ਵਾਲੇ ਕਰਦੀ ਆ।
ਫਾਟਕ ਖੁੱਲ ਗਿਆ, ਹੁਣ ਆਪਾਂ ਚੱਲੇ ਆ।
ਅੱਜ ਪ੍ਰੋਮਿਸ ਡੇ ਆ ਜੀ।
ਅੱਛਾ, ਪ੍ਰੋਮਿਸ ਕਰ ਦਿੰਦੇ ਫਿਰ, ਪ੍ਰੋਮਿਸ ਡੇ ਆ ਅੱਜ ਪ੍ਰੋਮਿਸ ਡੇ ਆ।
ਕਰੋ ਕਿ ਤੁਸੀਂ ਕਿਸੇ ਕੁੜੀ ਵੱਲ ਨਹੀਂ ਦੇਖੋਗੇ।
ਨਹੀਂ, ਅੱਜ ਪ੍ਰੋਮਿਸ ਤੋੜਨੇ ਆ।
ਤੋੜਨਾ ਨਹੀਂ, ਕਰਨੇ ਆ। ਤੁਸੀਂ ਪ੍ਰੋਮਿਸ ਕਰੋ, ਜਿਹੜੀ ਵੀ ਕੁੜੀ ਤੁਸੀਂ ਦੇਖੋਗੇ ਉਹ ਸਾਡੀ ਭੈਣ ਹੀ ਮੰਨੋਗੇ। ਮੇਰੇ ਤੋਂ ਇਲਾਵਾ ਸਾਰੀਆਂ ਕੁੜੀਆਂ ਤੁਹਾਡੀਆਂ ਭੈਣਾਂ ਨੇ।
ਥੋੜੀ ਵੇਟ ਕਰ, ਇਹਨੇ ਤੈਨੂੰ ਭੈਣ ਕਹਿ ਕੇ ਛੱਡ ਦੇਣਾ, ਬਸ ਇੱਕ ਵਾਰ ਇਹਦੇ ਆਪਣੇ ਫਾਲੋਅਰ ਪੰਜ ਸੌ ਕੇ ਬਣ ਜਾਣ।
ਪ੍ਰੋਮਿਸ ਡੇ ਤੇ ਹਾਂਜੀ, ਦੱਸੋ ਕੀ ਪ੍ਰੋਮਿਸ ਕਰਨਾ ਯਾਰ?
ਤੁਸੀਂ ਦੱਸੋ, ਮੈਨੂੰ ਪ੍ਰੋਮਿਸ ਕਰੋ ਇੱਕ।
ਦੱਸੋ ਫਿਰ।
ਕੁੜੀ ਵੱਲ ਨਹੀਂ ਦੇਖੋਗੇ, ਸਾਰਿਆਂ ਨੂੰ ਭੈਣ ਮੰਨੋਗੇ ਮੇਰੇ ਤੋਂ ਇਲਾਵਾ।
ਅੱਛਾ।
ਚਲੋ ਇੰਸਟਾਗ੍ਰਾਮ ਸਾਰੇ ਡਿਲੀਟ ਕਰਕੇ ਆਪਾਂ ਚੱਲੀਏ।
ਬਰਫੀ ਉਹ ਵੀ ਖੋਏ ਤੇ ਹੂੰ ਤੇ ਬਹੁਤ ਟੇਸਟੀ ਆ ਇਹ।
ਖਾਈ ਆ ਜਾਂਦੇ ਆ।
ਹੁਣ ਤੇ ਨਾ ਮੈਂ ਕੀਆ, ਫਿਰ ਮੈਨੂੰ ਬਾਲਾ ਵੀ ਕਰਦਾ ਸੀ, ਫਿਰ ਮੈਂ ਮੰਗਾ ਲਈ।
ਸਹੀ ਗੱਲ ਆ, ਕਿੰਨਾ ਨਹੀਂ ਲੱਗੀ ਵੀ।
ਲੱਗਦਾ ਪੇਂਟ ਨਾਲ ਕੱਪੜੇ ਫ੍ਰੀ ਮਿਲੇ ਆ। ਯਾਰ ਕੀ ਸੋਚ ਕੇ ਤੁਸੀਂ ਵੀਡੀਓ ਪਾਉਂਦੇ ਹੋ?
ਚੜੇਲ।
ਆਪਾਂ ਰੋਟੀ ਖਾਣ ਵਾਲੇ ਆ। ਰੋਟੀ ਤਾਂ ਬਹੁਤ ਚੱਲਦੀ ਆ। ਕੱਲ ਨਹੀਂ ਆ।
Oh my God, come on, baby.
ਮੈਂ ਬਣਾਵਾਂ?
ਬਣਾ ਦੇ ਮਿਰਚਾਂ ਸਾਰਾ ਲਾ ਦੇ।
ਕਾਲੋ ਦੇ ਮੱਥੇ ਤੇ ਬੱਲਬ ਲਗਾ ਦੋ, ਕਮ ਸੇ ਕਮ ਲੱਭੇ ਤਾਂ ਸਹੀ। ਨਹੀਂ, ਮੇਰਾ ਫੋਨ ਡਿੱਗ ਜਾਣਾ ਸੀ ਹੱਥੋਂ, ਡਰ ਗਿਆ ਮੈਂ।
ਚੜੇਲ।
ਆਪਾਂ ਰੋਟੀ ਖਾਣ ਵਾਲੇ ਆ।
ਲੈਟ ਲੂਟ ਬਾਲ ਲਿਆ ਕਰੋ, ਪਤਾ ਹੀ ਨਹੀਂ ਚੱਲਦਾ ਆਵਾਜ਼ ਕਿੱਧਰੋਂ ਆ ਰਹੀ ਆ। ਤੂੰ ਤਾਂ ਸਾਡਾ ਕਾਲੂ ਵੀ ਫੇਲ ਕਰਤਾ।
ਪਾ ਦੋ।
ਜਲ ਸੇਵਾ।
कृपया इसमें डाल दीजिए पानी। एक कटोरी, एक कटोरी ਕੀ ਹੁੰਦਾ ਤੁਮ ਕਿਆ ਲਾ ਲਾ।
ਲੱਖ ਪੀਸ ਖਾਣੇ ਆ।
ਕਿਵੇਂ?
ਲੱਖ ਪੀਸ।
ਕਾਹਦੇ ਲੱਗ ਗਈ?
ਬਈ ਚਾਰ ਕਿਲੋ ਮੀਟ ਹੈ ਤੇ ਅਸੀਂ ਚਾਰ
ਭੁੱਖੇ ਨੰਗੇ ਮੇਰੇ ਸਾਲੇ ਐਸ ਕੰਮ ਤੇ ਹੋ ਗਏ। ਇਹ ਜਗਰਾ।
ਐਟੀਟਿਊਡ ਤਾਂ ਬਾਲੀਵੁੱਡ ਦੇ ਕਪਲ ਵਾਲਾ ਚੱਕੀ ਫਿਰਦੇ ਨੇ। ਮੂੰਹ ਤੇ ਆਟਾ ਲਾਈ ਫਿਰਦੀ ਕਾਲੋ। ਬੁੱਕਲ 'ਚ ਹੀ ਬੈਠ ਜਾ, ਕਿਉਂ ਔਖੀ ਹੁੰਨੀ ਆ? ਸਮਝ ਨਹੀਂ ਆਉਂਦੀ ਇਹਨਾਂ ਨੂੰ ਵਿਆਹ ਤੇ ਬੁਲਾਉਂਦਾ ਕੌਣ ਆ।
ਦਹੀਂ।
ਆਟੋਮੈਟਿਕ ਹੀ ਘਬਰਾ
ਪੈਂਦਾ। ਲਾਉਣ ਲੱਗੇ ਹੁੰਦਾ।
ਹੁੰਦਾ ਤਾਂ ਕੁਛ ਨਹੀਂ,
ਉਹਨੂੰ ਇਕੱਲੇ ਜਾਣੇ ਨੂੰ ਦੀਂਹਦਾ ਨਹੀਂ ਕੁਛ, ਇਕੱਲਾ ਜਣਾ ਭੱਜਿਆ ਫਿਰਦਾ।
ਹੋਰ ਕੁਛ?
ਜਰਾਬ 'ਚ ਝਾਵਾਂ ਪਾ ਕੇ ਰਗੜੋ, ਨੈਚੁਰਲ ਬਲੈਕ।
ਰੰਗ ਭਾਵੇਂ
ਅੱਜ ਹੀ ਕਰਨ ਲੱਗੀ ਆ, ਰਹਿਣ ਤੋਂ ਰਹਿਣ ਤੋਂ, ਅੱਜ ਹੀ ਕਰਨ ਲੱਗੀ ਆ, ਰਹਿਣ ਤੋਂ।
ਰੰਗ ਭਾਵੇਂ ਕਾਲਾ ਹੀ ਹੋਵੇ ਪਰ ਫੈਂਸੀ ਨਹੀਂ ਹੋਣੀ ਚਾਹੀਦੀ।
ਸਾਊਥ ਅਫਰੀਕਾ ਵਾਲੀਆਂ। ਇਹਦੇ ਤੇ ਤਾਂ ਪੱਕਾ ਪੇਂਟ ਹੀ ਕਰ ਦੋ, ਫਿਰ ਕੇਅਰ ਕਰਨ ਦੀ ਲੋੜ ਹੀ ਨਹੀਂ, ਜਾਂ ਵਾਲ ਪੱਟੀ ਕਰ ਦੋ ਇੱਕ ਵਾਰ ਪੂਰੀ ਬਾਡੀ ਤੇ। ਉਹ ਕਿਹੜੇ ਬੰਦੇ ਨੇ ਜਿਨ੍ਹਾਂ ਨੇ ਇਹਨਾਂ ਨੂੰ ਬੁਲਾਇਆ?
ਤੇ ਮੇਰਾ ਇੰਨਾ ਮਾਣ ਸਨਮਾਨ ਕੀਤਾ ਤੇ ਬਹੁਤ ਵਧੀਆ ਲੱਗਿਆ ਸਾਨੂੰ।
ਭਾਸ਼ਣ ਤਾਂ ਐਵੇਂ ਦਿੰਦੀ ਆ ਜਿਵੇਂ ਸੁਖਬੀਰ ਬਾਦਲ ਦੀ ਕੁੜੀ ਹੁੰਦੀ ਆ।
Thank you ਸਾਰਿਆਂ ਦਾ।
ਜੀ ਬਹੁਤ ਬਹੁਤ ਧੰਨਵਾਦ ਮੈਮ ਤੁਹਾਨੂੰ ਇਨਵਾਈਟ ਕਰਨ ਲਈ। ਬਾਕੀ ਥੋੜਾ ਲੇਟ ਹੋ ਗਿਆ ਮੈਮ, ਸੌਰੀ।
ਯਾਰ ਲੋਕ ਕੀ ਸੋਚ ਕੇ ਸੱਦਦੇ ਆ ਇਹਨਾਂ ਨੂੰ?
ਹਾਂਜੀ, ਜਿਵੇਂ ਕਿ ਤੁਹਾਨੂੰ ਪਤਾ ਹੀ ਆ ਹਨਾ, ਤੇ ਅੱਜ ਤੁਹਾਨੂੰ ਦਿਖਾਇਆ ਸੀ ਅਸੀਂ ਪਿੰਡ ਦਾ ਵਿਊ ਤੇ ਐਂਡ ਬਣਾਏ ਸੀ ਆਪਾਂ ਚਿਕਨ। ਤੇ ਮਿਲਦੇ ਆ ਫਿਰ ਨੈਕਸਟ ਵਲੌਗ 'ਚ ਇਦਾਂ। ਪਿੱਛੇ ਦੇਖੋ, ਪਿੱਛੇ ਪਿੱਛੇ ਤੂੰ ਦੇਖੋ। ਤੇ ਫਿਰ ਚੈਨਲ ਨੂੰ ਕਰ ਲਓ subscribe and like, share, comment.
Dialogue ਮਾਰ ਦੋ।
ਹਾਂਜੀ, ਹੈਲੋ ਫਰੈਂਡ, ਸਤਿ ਸ੍ਰੀ ਅਕਾਲ। ਤੇ ਸਾਡੀ ਸੋਨੂ ਭੈਣ, ਠੀਕ ਹੈ ਜੀ, ਤੇ
ਫਲਿੱਪਕਾਰਟ ਤੋਂ ਆਰਡਰ ਕੀਤੀਆਂ ਭੇਡਾਂ।
ਗੁੱਸਾ ਨਹੀਂ ਹੈਗਾ, ਠੀਕ ਹੈ। ਉਧਰ ਬੋਲ, ਮੇਰੇ ਵਲੌਗ 'ਚ ਬੋਲ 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 ਬੋਲ। ਬੋਲੋ, ਗੁੱਸਾ ਕਰਕੇ ਕੁਛ ਨਹੀਂ ਕਰਨਾ ਹੀ ਕਰਨਾ ਹੀ ਹੈ। ਕਹਿੰਦੇ ਆਈ ਹੋ ਕੁਛ ਨਹੀਂ ਹੋਇਆ, ਸਾਡੇ ਤੇ ਕੁਛ ਨਹੀਂ ਹੋਇਆ।
ਇਹ ਆਪਣੀ ਅਲੱਗ ਹੀ ਇੰਡਸਟਰੀ ਬਣਾਈ ਫਿਰਦੀਆਂ ਨੇ।
ਸਾਡੇ ਚ ਕੁਛ ਨਹੀਂ ਆਇਆ, ਹੁਣ ਦੀਦੀ ਨੇ ਵੀ ਬੋਲਦਾ ਕੁਛ ਨਾ ਮਾੜੇ ਮੋਟੇ।
ਦੇਖੋ ਜੀ, ਮੈਂ ਬੁਲਾਇਆ ਇਹਨੂੰ, ਠੀਕ ਹੈ, ਇਹਨੇ ਹਜੇ ਤੱਕ ਵੀ ਆਪਾਂ ਨੂੰ ਨਹੀਂ ਬੁਲਾਇਆ। ਮੈਂ
ਸ਼ੁਕਰ ਹੈ ਏਲੀਅਨ ਪਹਿਲਾਂ ਹੀ ਦੂਜੇ ਗ੍ਰਹਿ ਤੇ ਚੱਲ ਗਏ, ਨਹੀਂ ਤਾਂ ਉਹਨਾਂ 'ਚ ਅੱਧਾ ਜਹਾਜ਼ ਇਹਨਾਂ ਨਾਲ ਭਰ ਜਾਣਾ ਸੀ ਜੇ ਕੱਢਦੇ।
ਪਹਿਲਾਂ ਐਂ ਕਹਿ ਵੀ ਕਿਰਨ ਨਾਲ ਮੇਰਾ ਕੋਈ ਗੁੱਸਾ ਨਹੀਂ ਹੈਗਾ, ਕਹਿ ਦੇ।
ਕਹਿ ਦੇ।
ਗਰਮੀ ਲੱਗਦਾ ਇਸ ਵਾਰ ਸੱਚੀਓ ਬਹੁਤ ਹੈ, ਅਲੱਗ-ਅਲੱਗ ਪ੍ਰਜਾਤੀਆਂ ਵੇਖਣ ਨੂੰ ਮਿਲ ਰਹੀਆਂ।
ਲਓ ਜੀ, ਨਾਲ ਚੱਲਿਆ ਕੋ। ਹਾਂਜੀ, ਤੇ ਹੁਣ ਆਪਾਂ ਕੋਕ ਪਾਤਾ ਸੀ ਤੇ ਆਪਾਂ ਪੀਜ਼ਾ ਖਾਣ ਲਈ ਰੈਡੀ, ਤੇ ਇੱਕ ਇੱਕ ਪੀਸ ਆਊਗਾ।
ਮੈਂ ਦੁਨੀਆ ਤੇ ਤਰ੍ਹਾਂ ਤਰ੍ਹਾਂ ਦੇ ਘੂਸੇ ਦੇਖੇ ਨੇ, ਪਰ ਇਹਨਾਂ ਤੋਂ ਵੱਡਾ ਘੂਸਾ ਨਹੀਂ ਦੇਖਿਆ।
ਬਸ ਫਿਰ। ਹਾਂਜੀ, ਤੇ ਹੁਣ ਉਹ ਯਾਰ ਪੀਜ਼ਾ ਹੋ ਗਿਆ ਠੰਡਾ ਹੋ ਗਿਆ।
ਜੇ ਪੀਜ਼ਾ ਠੰਡਾ ਤਾਂ ਨਾਲ ਅੱਗ ਖਾ ਲਾ ਸੱਤਾਂ ਚੁੱਲ੍ਹਿਆਂ ਦੀ।
ਹਾਂਜੀ, ਹੁਣ ਆ ਵੀ ਖਾਈ ਲੈਂਦੇ, ਛੱਡਤਾ।
ਕੱਲੇ ਦਾ ਥੋੜੇ ਖਾਦਾ।
ਮੇਰਾ ਤੇ ਦੋ ਪੀਸ ਖਾ ਲਏ, ਆਪਦੇ ਦੋ ਪੀਸ ਖਾ ਕੇ ਤੇ ਤੁਹਾਡਾ ਆ ਛੱਡ।
ਕੈਮਰਾ ਬੰਦ ਕਰਨ ਨਾਲ ਦੀ ਨਾਲ ਲਪੇਟ ਜੂਗੀ।
ਇਹ ਦੱਸੋ ਵੀ ਤੁਹਾਨੂੰ ਬਾਹਰ ਜਾਣਾ ਕਿੱਥੇ ਪਸੰਦ ਆ?
ਕਿਤੇ ਵੀ ਲੈ ਜਾਣ, ਆਪਾਂ ਉੱਥੇ ਚੱਲ ਜਾਂਦੇ।
ਇਹਨੂੰ ਇਹਨੂੰ ਜਗਾਂਡਾ ਭੇਜੋ, ਜਿੱਥੇ ਇਹਦੇ ਵਰਗੇ ਬਹੁਤ ਨੰਗ ਧੜੰਗੇ ਘੁੰਮਦੇ ਫਿਰਦੇ ਸੋਟੀਆਂ ਹੱਥ 'ਚ ਲੈ ਕੇ।
ਕਿੱਥੇ ਜਾਣਾ ਚਾਹੋਗੇ ਇਸ ਟਾਈਮ?
ਇਸ ਟਾਈਮ ਹੁਣ ਤਾਂ ਗਰਮੀ ਬੜੀ ਹੈ, ਸ਼ਿਮਲੇ ਜਾਣ ਦਾ ਪਲਾਨ ਬਣਾਇਆ।
ਅੱਛਾ।
ਹਾਂਜੀ।
ਐਨੇ ਜੋਗੇ ਪੈਸੇ ਹੈਗੇ ਤੇਰੇ ਕੋਲ ਜਾਣ ਨੂੰ?
ਸ਼ਿਮਲਾ ਕਾਲਾ ਕਰਨਾ? ਨਾ ਨਾ, ਸ਼ਿਮਲੇ ਨਾ ਜਾਈਂ, ਉੱਥੇ ਬਰਫ਼ ਕਾਲੀ ਹੋ ਜੂ।
ਚੱਲੇ, ਠੰਡ ਬਸ, ਮੈਂ ਕੰਬਲ ਹੀ ਲੈ ਲਿਆ। ਠੀਕ ਹੈ ਦੀਦੀ, ਬਾਏ।
ਚੱਲ ਭੈਣੇ, ਠੰਡ ਬਹੁਤ ਆ।
ਕੰਬਲ ਕੁੱਟ ਨਾ ਹੋ ਜੇ ਰਾਹ 'ਚ। ਚਿੱਟੀ ਟੋਪੀ, ਕਾਲਾ ਬੂਥਾ, ਜਿਵੇਂ ਚਿੱਟੇ ਕੰਬਲ ਵਿੱਚ ਕਾਲੀ ਬਿੱਲੀ ਲਪੇਟੀ ਹੁੰਦੀ।
ਯਾਰ ਪਹਿਲਾਂ ਤਾਂ ਯਾਰ ਲੋਕ ਪੰਪ ਦੇ ਦੇ ਕੇ ਵੀਡੀਓ ਬਣਵਾਈ ਗਏ, ਜੇ ਹੁਣ ਬਣਾਉਣ ਲੱਗ ਗਿਆ, ਹੁਣ ਕੋਈ ਸਪੋਰਟ ਨਹੀਂ ਕਰਦਾ, ਲਾਈਕ ਨਹੀਂ ਕਰਦਾ ਯਾਰ, ਸ਼ੇਅਰ ਨਹੀਂ ਕਰਦਾ ਹੈਗਾ। ਮੈਂ ਕੀ ਫੱਦੂ ਤੁਰਿਆ ਫਿਰਦਾ?
ਹਾਂਜੀ ਮਿੱਤਰੋ, ਇਹ ਸੀ ਆਪਣੀ ਅੱਜ ਦੀ ਵੀਡੀਓ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।